ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਨਵੀਂ ਵੀਡੀਓ ਹੈ ਜੀ, ਇਹਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਵਾਂਗੇ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ Fateh collection Blz ਦੇ ਨਾਮ ਤੇ। ਉਸ ਤੋਂ ਬਾਅਦ ਇੰਸਟਾ ਤੇ ਆਪਣਾ ਪੇਜ ਹੈ ਜੀ ਫਤਿਹ ਕਲੈਕਸ਼ਨ ਦੋ ਹਜ਼ਾਰ ਤੇਈ ਦੇ ਨਾਮ ਤੇ, ਪਲੀਜ਼ ਮੇਰੇ ਪੇਜ ਨੂੰ ਵੀ ਫੋਲੋ ਕਰੋ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰਨ ਲੱਗੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਆਪਣੇ ਕੋਲੇ ਏਕੇ ਤੇ ਤਮੰਨਾ ਦੇ ਸੂਟ ਰਹਿਣ ਵਾਲੇ ਨੇ ਜੀ, ਜਿਹੜੇ ਕਿ ਆਪਾਂ ਬਹੁਤ ਹੀ ਵਾਜਬ ਜਿਹੇ ਰੇਟ ਤੇ ਰੱਖੇ ਹੋਏ ਨੇ। ਸਭ ਤੋਂ ਪਹਿਲਾਂ ਪ੍ਰਿੰਟ ਮੈਂ ਤੁਹਾਨੂੰ ਦਿਖਾਨੀ ਆ ਜੀ। ਤਮੰਨਾ ਕੰਪਨੀ ਦਾ ਇਹ ਬੇਸ ਹੈ ਜੀ। ਕੱਪੜਾ ਹੈਗਾ ਤਮੰਨਾ ਦਾ, ਪਿਓਰ ਕਾਟਨ ਸਟੱਫ ਹੈ ਜੀ, ਫੁੱਲ ਗਰੰਟਡ ਸਟੱਫ ਹੈ, ਕੁਝ ਵੀ ਨਹੀਂ ਹੁੰਦਾ ਸਟੱਫ ਨੂੰ। ਬਹੁਤ ਪਿਆਰਾ ਇਹ ਡਿਜ਼ਾਈਨ ਹੈ ਜੀ, ਕਲਰਫੁਲ ਡਿਜ਼ਾਈਨ ਹੈ। ਜਿਵੇਂ ਅੱਜਕੱਲ ਕੋਟ ਸੈੱਟ ਬਣਦੇ ਆ, ਤੁਸੀਂ ਮਤਲਬ ਸੂਟ ਵੀ ਬਣਾ ਸਕਦੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਇਹਨੂੰ ਬਣਾ ਕੇ ਰੈਡੀ ਕਰ ਸਕਦੇ ਹੋ, ਲੇਸਿਸ ਵਗੈਰਾ ਇਨਸਰਟ ਕਰਕੇ ਜਾਂ ਲੇਸਿਸ ਲਗਾ ਕੇ। ਔਰ ਇਹਨਾਂ ਦਾ ਰੇਟ ਆਪਾਂ ਇੰਨਾ ਕੁ ਰੱਖਿਆ ਜੀ, ਦੇਖੋ ਪਹਿਲਾਂ ਇਹ ਸੂਟ ਸੀਗੇ ਮਹਿੰਗੇ, ਆਪਾਂ ਇਹਨਾਂ ਦਾ ਰੇਟ ਰੱਖਿਆ ਜੀ ਸਿਰਫ ਤੇ ਸਿਰਫ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਆਪਾਂ ਇਹ ਸੂਟ ਸੇਲ ਕਰ ਰਹੇ ਹਾਂ ਜੀ। ਆਲ ਓਵਰ ਸੂਟ ਨੇ ਜੀ, ਇਹ ਆਲ ਓਵਰ ਸੂਟ ਨੇ ਜੀ। ਇਸੇ ਵਿੱਚ ਫਸਟ ਜਿਹੜਾ ਮੈਂ ਡਿਜ਼ਾਈਨ ਦਿਖਾਇਆ, ਇਹਦੇ ਵਿੱਚ ਸੈਕਿੰਡ ਜਿਹੜਾ ਕਲਰ ਹੈਗਾ ਜੀ, ਇਹ ਹੈਗਾ ਜੀ ਇਹਦਾ second colour. Design pattern same ਹੈ ਜੀ, ਕਲਰ ਹੈਗਾ ਦੂਸਰਾ ਕਲਰ ਹੈ ਇਹਦਾ। ਰੇਟ ਹੈਗਾ ਜੀ ਇਹਦਾ ਛੇ ਸੌ ਰੁਪਏ। ਪੈਂਟ ਪਲਾਜ਼ੋ ਬਣਾਓ, ਕੋਟ ਸੈੱਟ ਬਣਾਓ, ਬਹੁਤ ਹੀ ਪਰਫੈਕਟ ਜਿਹਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਬੇਸ ਹੈ ਜੀ। ਸਟੱਫ ਹੈਗਾ ਪਿਓਰ ਕਾਟਨ ਗਰੰਟਡ ਸਟੱਫ ਹੈ ਜੀ, ਕਲਰ ਵਗੈਰਾ ਦੀ ਕੁਛ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਰੇਟ ਹੈਗਾ ਜੀ ਇਹਦਾ ਛੇ ਸੌ ਰੁਪਏ। ਪੰਜ ਮੀਟਰ ਦੀ ਆਏਗੀ ਜੀ ਤੁਹਾਨੂੰ ਕੱਟ, ਪੰਜ ਮੀਟਰ ਦੀ ਕੱਟ ਆਏਗੀ ਜੀ। ਛੇ ਸੌ ਰੁਪਏ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋ ਜਾਏਗਾ। ਇਹ ਸੀਗਾ ਜੀ ਇਹਦਾ ਸੈਕਿੰਡ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣੇ ਨੇ ਜੀ ਆਪਣੇ ਕੋਲੇ ਜਿਹੜੇ ਪ੍ਰਿੰਟ ਦੇ ਵਿੱਚ ਨੇ। ਫਸਟ ਡਿਜ਼ਾਈਨ ਦੇਖੋ ਜੀ, ਮੈਂ ਨੀਚੇ ਫਸਟ ਡਿਜ਼ਾਈਨ ਖੋਲਿਆ ਸੀ, ਬਹੁਤ ਸੋਹਣਾ ਬਣਿਆ ਹੋਇਆ ਜੀ ਜਿਹੜਾ ਫਸਟ ਡਿਜ਼ਾਈਨ ਆਪਣਾ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਬਣਿਆ, ਬਕਾਇਦਾ ਕੰਨੀ ਤੇ ਸਟੈਂਪ ਲੱਗੀ ਆਏਗੀ ਜੀ। ਤਮੰਨਾ ਕੰਪਨੀ ਦਾ ਬੇਸ ਹੈ ਜੀ, ਤਮੰਨਾ ਕੰਪਨੀ ਦਾ ਇਹ ਬੇਸ ਰਹਿਣ ਵਾਲਾ ਹੈ ਜੀ। ਕਲਰ ਕੰਬੀਨੇਸ਼ਨ ਦੇਖੋ ਕਿੰਨੇ ਸੋਹਣੇ ਇਹਦੇ ਵਿੱਚ ਕਲਰ ਪਾਏ ਹੋਏ ਨੇ। ਸੈਕਿੰਡ ਜਿਹੜਾ ਡਿਜ਼ਾਈਨ ਦਿਖਾਇਆ ਜੀ ਮੈਂ ਤੁਹਾਨੂੰ, ਬਹੁਤ ਹੀ ਹਲਕੇ ਹਲਕੇ ਕਲਰ ਬਣੇ ਹੋਏ ਨੇ ਜੀ, ਇਹਦੇ ਵਿੱਚ ਹਲਕੇ ਕਲਰ ਪਾਏ ਹੋਏ ਨੇ। ਇਹ ਹੈ ਜੀ ਇਹਦਾ ਸੈਕਿੰਡ ਡਿਜ਼ਾਈਨ। ਰੇਟ ਰਹਿਣ ਵਾਲਾ ਜੀ ਛੇ ਸੌ ਰੁਪਏ, ਪੰਜ ਮੀਟਰ ਦੀ ਆਏਗੀ ਕੱਟ। ਥਰਡ ਜਿਹੜਾ ਡਿਜ਼ਾਈਨ ਰਹਿਣ ਵਾਲਾ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਵਿੱਚੇ ਜਮੈਟਰੀ ਡਿਜ਼ਾਈਨ ਹੈ, ਵਿੱਚੇ ਹੈਗਾ ਜੀ ਇਹਦੇ ਵਿੱਚ ਮਤਲਬ ਪ੍ਰਿੰਟ ਹੈ, ਫੁੱਲ ਫਲਾਰ ਵੀ ਬਣੇ ਹੋਏ ਨੇਗੇ। ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ ਹੈ, ਥੋੜਾ ਜਿਹਾ ਫਲਾਰ ਪ੍ਰਿੰਟ ਤੋਂ ਹਟ ਕੇ ਜੀ ਡਿਜ਼ਾਈਨ ਹੈ ਜੀ।
ਬਹੁਤ ਸੋਹਣਾ ਡਿਜ਼ਾਈਨ ਹੈ, ਬੇਸ ਹੈਗਾ ਪਿਓਰ ਕਾਟਨ, ਕਲਰ ਹੈਗਾ ਜੀ ਇਹਦਾ ਪੀਚ ਜੇ ਕਲਰ ਦੇ ਨਾਲ, ਜਿਹੜਾ ਪੀਚ ਗਾਜਰੀ ਜੇ ਕਲਰ ਦੀ ਟੋਨ ਹੈ, ਇਹਦੇ ਵਿੱਚ ਗ੍ਰੇ ਹੈ ਜੀ, ਮਤਲਬ ਥੋੜਾ ਜਿਹਾ ਡਲ ਲਾਈਕ ਪਰਪਲ ਆ ਗਿਆ। ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਜਿਹੜੇ ਹੈਗੇ ਨੇ ਜੀ, ਇਹਦਾ ਕਲਰ ਕੰਬੀਨੇਸ਼ਨ ਹੈ। ਜੋ ਮਰਜ਼ੀ ਦੁਪੱਟਾ ਤੁਸੀਂ ਰੈਡੀ ਕਰੋ ਇਹਦੇ ਨਾਲ। ਪੰਜ ਮੀਟਰ ਦੀ ਕੱਟ ਆਏਗੀ ਜੀ। ਰੇਟ ਹੈਗਾ ਛੇ ਸੌ ਰੁਪਏ ਦਾ ਸੂਟ ਹੈ ਜੀ। ਕੱਪੜਾ ਹੈਗਾ ਪਿਓਰ ਕਾਟਨ ਸਟੱਫ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਜੀ। ਪਿਓਰ ਕਾਟਨ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਸਟੱਫ ਦੀ ਫੁੱਲ ਗਰੰਟੀ ਹੈ ਜੀ ਆਪਣੀ। ਅਗਰ ਆਪਾਂ ਕਾਟਨ ਕਵਾਂਗੇ ਤਾਂ ਕਾਟਨ ਹੀ ਤੁਹਾਨੂੰ ਦੇਵਾਂਗੇ। ਤਮੰਨਾ ਕੰਪਨੀ ਦਾ ਇਹ ਸਟੱਫ ਹੈ ਜੀ, ਪਿਓਰ ਕਾਟਨ ਇਹਦਾ ਬੇਸ ਹੈ। ਕੱਪੜੇ ਦੀ ਆਪਣੀ ਫੁੱਲ ਗਰੰਟੀ ਹੈ ਜੀ। ਪਿਓਰ ਕਾਟਨ ਕਹਿ ਕੇ ਪਿਓਰ ਕਾਟਨ ਹੀ ਦੇਵਾਂਗੇ ਆਪਾਂ, ਮਿਕਸ ਕੱਪੜਾ ਤੁਹਾਨੂੰ ਨਹੀਂ ਦੇਵਾਂਗੇ। ਡਿਜ਼ਾਈਨ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ ਇਹਦਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਗਾਜਰੀ ਕਲਰ ਹੈ ਜੀ ਇਹਦੇ ਵਿੱਚ, ਦੇਖੋ ਥੋੜਾ ਜਿਹਾ ਲਾਈਟ ਡਾਰਕ ਜਿਹਾ ਪਰਪਲ ਕਲਰ ਹੈ ਔਰ ਗ੍ਰੇਇਸ਼ ਦੀ ਟੋਨ ਵੀ ਹੈ ਨਾ, ਇਹ ਫੁੱਲ ਫਲਾਵਰ ਪ੍ਰਿੰਟ ਪ੍ਰੋਪਰ ਹੈ। ਦੇਖੋ ਨਾਲ ਹੀ ਜਿਓਮੈਟਰੀਕਲ ਡਿਜ਼ਾਈਨਸ ਹੈ ਜੀ, ਵਿੱਚ ਹੀ ਫਲਾਵਰ ਬਣੇ ਹੋਏ ਨੇ ਬਹੁਤ ਸੋਹਣੇ। ਔਰ ਥਰਡ ਜਿਹੜਾ ਆਪਣਾ ਡਿਜ਼ਾਈਨ ਹੈ ਜੀ, ਪਿੰਕ ਕਲਰ ਦਾ ਹੈ। ਵਾਈਟ ਕਲਰ ਇਹਦਾ ਬੇਸ ਹੈ ਜੀ, ਪਿੰਕ ਕਲਰ ਦਾ ਉੱਪਰ ਡਿਜ਼ਾਈਨਿੰਗ ਹੈ ਜੀ। ਕਲਰ ਹੈਗਾ ਬਹੁਤ ਸੋਹਣਾ ਔਰ ਤਮੰਨਾ ਦਾ ਹੀ ਬ੍ਰਾਂਡ ਦਾ, ਤਮੰਨਾ ਬ੍ਰਾਂਡ ਦਾ ਹੀ ਇਹ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ। ਪਿਓਰ ਕਾਟਨ ਸਟੱਫ ਹੈ। ਸਟੱਫ ਪਿਓਰ ਕਾਟਨ ਕਵਾਂਗੇ ਤਾਂ ਪਿਓਰ ਕਾਟਨ ਹੀ ਤੁਹਾਨੂੰ ਦੇਵਾਂਗੇ, ਮਿਕਸ ਸਟੱਫ ਆਪਾਂ ਨਹੀਂ ਦੇਵਾਂਗੇ। ਰੇਟ ਹੈਗਾ ਜੀ ਇਹਦਾ ਛੇ ਸੌ ਰੁਪਏ। ਇਹਦੇ ਵਿੱਚ ਆਪਣੇ ਕੋਲੇ ਜਿਹੜਾ ਸੈਕਿੰਡ ਕਲਰ ਆਏਗਾ ਜੀ, ਉਹ ਆਏਗਾ ਆਪਣੇ ਕੋਲੇ ਸਕਾਈ ਬਲੂ ਜੀ ਨਾਲ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਕਲਰ ਦੇਖੋ ਜੀ ਇਹਦਾ ਕਿੱਡਾ ਸੋਹਣਾ ਹੈ, ਬਹੁਤ ਪਿਆਰਾ ਕਲਰ ਹੈ। ਦੋ ਇਹਦੇ ਵਿੱਚ ਕਲਰ ਦਿਖਾਏ ਨਹੀਂ ਜੀ ਮੈਂ ਤੁਹਾਨੂੰ, ਸੇਮ ਡਿਜ਼ਾਈਨ ਦੇ ਵਿੱਚ ਦੋ ਹੀ ਕਲਰ ਨੇ। ਇੱਕ ਹੈਗਾ ਜੀ ਸਕਾਈ ਬਲੂ ਦਾ ਜਿਹੜਾ ਕੰਬੀਨੇਸ਼ਨ ਬਣੇਗਾ, ਇੱਕ ਦਾ ਹੈਗਾ ਪਿੰਕ ਨਾਲ। ਪਿੰਕ ਤੇ ਸਕਾਈ ਬਲੂ ਦੋ ਕੰਬੀਨੇਸ਼ਨ ਦੇ ਇਹ ਜਿਹੜੇ ਸੂਟ ਰਹਿਣ ਵਾਲੇ ਜੀ। ਪੰਜ ਮੀਟਰ ਸਟੱਫ ਆਏਗਾ ਜੀ ਇਹ, ਛੇ ਸੌ ਰੁਪਏ ਦਾ ਰੇਟ ਹੈ ਜੀ। ਆਲ ਓਵਰ ਸੂਟ ਹੈ ਜੀ ਪਿਓਰ ਕਾਟਨ ਦਾ। ਦੁਪੱਟਾ ਵਗੈਰਾ, ਲੇਸਿਸ ਵਗੈਰਾ ਤੁਸੀਂ ਸਾਡੇ ਤੋਂ ਨਾਲ ਰੈਡੀ ਕਰਵਾ ਸਕਦੇ ਹੋ ਜੀ। ਨਾਲ ਲੇਸਿਸ ਲਗਾ ਕੇ ਅਸੀਂ ਸਟਿਚਿੰਗ ਵੀ ਕਰਦੇ ਹਾਂ ਜੀ ਔਰ ਦੁਪੱਟਾ ਵੀ ਤੁਹਾਨੂੰ ਨਾਲ ਰੈਡੀ ਕਰਕੇ ਦੇਵਾਂਗੇ, ਅਗਰ ਤੁਸੀਂ ਦੁਪੱਟਾ ਇਹਦੇ ਨਾਲ ਰੈਡੀ ਕਰਵਾਉਣਾ ਜੀ। ਛੇ ਸੌ ਰੁਪਏ ਦਾ ਰੇਟ ਰਹਿਣ ਵਾਲਾ ਜੀ। ਸਟੱਫ ਹੈਗਾ ਪਿਓਰ ਕਾਟਨ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ। ਇਸ ਤੋਂ ਬਾਅਦ ਮੈਂ ਤਮੰਨਾ ਦਾ ਤੁਹਾਨੂੰ ਇਹ ਦਿਖਾਇਆ ਸੀ ਜੀ, ਸਾਰੇ ਤਮੰਨਾ ਬ੍ਰਾਂਡ ਦੇ ਨੇ। ਨੀਚੇ ਮੈਂ ਤੁਹਾਨੂੰ ਦਿਖਾਇਆ ਸੀ, ਦੇਖੋ ਜਿਓਮੈਟਰੀਕਲ ਪ੍ਰਿੰਟ ਦਿਖਾਇਆ ਸੀ, ਜਿਹੜਾ ਕਿ ਕੋਡ ਸੈੱਟ ਲਈ ਪਰਫੈਕਟ ਡਿਜ਼ਾਈਨ ਹੈ। ਸਿੰਪਲ ਸੂਟ ਬਣਾਓ ਭਲਾ ਕੋਡ ਸੈੱਟ ਬਣਾਓ, ਤੁਹਾਡੀ ਚੁਆਇਸ ਆਪਣੀ। ਬਹੁਤ ਪਿਆਰੇ ਡਿਜ਼ਾਈਨ ਨੇ ਜੀ ਇਹ। ਸਟੱਫ ਆਏਗਾ ਜੀ ਪਿਓਰ ਕਾਟਨ, ਰੇਟ ਆਏਗਾ ਛੇ ਸੌ ਰੁਪਏ। ਇਸ ਤੋਂ ਬਾਅਦ ਜਿਹੜਾ ਨੈਕਸਟ ਜਿਹੜਾ ਸਟੱਫ ਹੈ ਜੀ, ਉਹ ਹੈਗਾ ਜੀ ਆਪਣਾ ਏਕੇ ਦਾ। ਏਕੇ ਦਾ ਸਟੱਫ ਹੈ ਜੀ। ਇਹਨਾਂ ਦਾ ਰੇਟ ਸੀਗਾ ਜੀ ਛੇ ਸੌ ਰੁਪਏ। ਏਕੇ ਵਾਲਿਆਂ ਦਾ ਰੇਟ ਜੀ ਦੇਖੋ ਮਾਰਕੀਟ ਦੇ ਵਿੱਚ ਸੱਤ ਸੌ, ਸਾਢੇ ਸੱਤ ਸੌ ਸੇਲ ਹੋ ਰਿਹਾ, ਪਰ ਆਪਾਂ ਇਹਨਾਂ ਦਾ ਰੇਟ ਵੀ ਰੱਖਿਆ ਜੀ। ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਸਾਢੇ ਛੇ ਸੌ ਰੁਪਏ ਦੇ ਵਿੱਚ ਆਪਾਂ ਇਹ ਸੂਟ ਤੁਹਾਨੂੰ ਦੇਵਾਂਗੇ। ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਪ੍ਰਿੰਸਿਸ ਕਲੈਕਸ਼ਨ ਹੈ ਜੀ ਏਕੇ ਦੀ, ਸਾਢੇ ਛੇ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇਵਾਂਗੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਇਹ ਹੈਗਾ ਜੀ ਬਲੈਕ ਬੇਸ ਦੇ ਉੱਤੇ, ਬਲੈਕ ਦੇ ਨਾਲ ਉੱਪਰ ਪਰਪਲ ਫਲਾਵਰ ਨੇ ਜੀ। ਦੇਖੋ ਪ੍ਰਿੰਟ ਦੇਖੋ ਤੁਸੀਂ, ਕਿੱਡਾ ਸੋਹਣਾ ਪ੍ਰਿੰਟ ਹੈ ਜੀ। ਸੈਕਿੰਡ ਜਿਹੜਾ ਇਹਦਾ ਕਲਰ ਹੈਗਾ ਜੀ, ਉਹ ਹੈਗਾ ਆਫ ਵਾਈਟ ਬੇਸ ਦੇ ਉੱਤੇ। ਬਹੁਤ ਸੋਹਣਾ ਕਲਰ ਨੇ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਨਾਲ ਸਾਡੇ ਤੋਂ ਤੁਸੀਂ ਲੇਸਿਸ ਵਗੈਰਾ ਲਗਾ ਕੇ ਵੀ ਰੈਡੀ ਕਰ ਸਕਦੇ ਹੋ। ਬਹੁਤ ਪਿਆਰੇ ਜਿਹੜੇ ਇਹਦੇ ਕਲਰ ਨੇ ਜੀ, ਡਿਜ਼ਾਈਨ ਨੇ ਬਹੁਤ ਸੋਹਣੇ ਸੋਹਣੇ। ਆਪਣੇ ਕੋਲ ਏਕੇ ਦੇ ਪ੍ਰਿੰਸਿਸ ਦੇ ਹੋਰ ਵੀ ਪ੍ਰਿੰਟ ਨੇ ਜੀ। ਅਗਰ ਤੁਸੀਂ ਮਤਲਬ ਹੋਰ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ, ਸ਼ਾਪ ਤੇ ਸਾਡੀ ਤੇ ਆ ਸਕਦੇ ਹੋ। ਔਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡੀ ਸ਼ਾਪ ਦਾ ਐਡਰੈਸ ਵੀ ਦਿੱਤਾ ਹੋਇਆ ਤੇ ਤੁਸੀਂ ਵੀਡੀਓ ਜਿਹੜੀ ਹੈਗੀ ਹੈ ਜੀ, ਵੀਡੀਓ ਦੇ ਵਿੱਚ ਵੀ ਤੁਸੀਂ ਉਹ ਕਰ ਸਕਦੇ ਹੋ। ਨੰਬਰ ਮੇਰਾ ਦਿੱਤਾ ਹੋਇਆ ਜੀ, ਨੰਬਰ ਤੇ ਤੁਸੀਂ ਮੈਸੇਜ ਕਰਕੇ ਪਤਾ ਕਰ ਸਕਦੇ ਹੋ ਜੀ ਐਡਰੈਸ ਦਾ। ਨੈਕਸਟ ਜਿਹੜਾ ਇਹਦਾ ਡਿਜ਼ਾਈਨ ਹੈਗਾ ਜੀ, ਇਹ ਹੈਗਾ ਜੀ ਮੋਰ ਪੰਖੀਆ ਜਿਹਾ ਬੇਸ ਹੈ ਜੀ ਇਹਦਾ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਇਹ ਸਿੰਗਲ ਸੂਟ ਹੈ ਜੀ, ਰੇਟ ਰਹੇਗਾ ਸਾਢੇ ਛੇ ਸੌ ਰੁਪਏ, ਪੰਜ ਮੀਟਰ ਸਟੱਫ ਆਏਗਾ ਜੀ। ਛੇ ਸਾਢੇ ਛੇ ਸੌ ਰੁਪਏ ਦਾ ਇਹ ਸਟੱਫ ਰਹਿਣ ਵਾਲਾ ਹੈ ਜੀ। ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਸਾਢੇ ਛੇ ਸੌ ਰੁਪਏ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਬਹੁਤ ਸੋਹਣਾ ਸਟੱਫ ਰਹੇਗਾ, ਸਟੱਫ ਦੀ ਆਪਣੀ ਫੁੱਲ ਗਰੰਟੀ ਹੈ ਜੀ, ਕੱਪੜਾ ਖਰਾਬ ਨਹੀਂ ਹੋਏਗਾ। ਅਸੀਂ ਖੁਦ ਮਤਲਬ ਘਰੇ ਵੇਅਰ ਵੀ ਕੀਤਾ ਇਹ ਤੇ ਪਾ ਕੇ ਹੰਡਾਇਆ ਜੀ, ਇਹ ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਜੀ। ਫੁੱਲ ਗਰੰਟਡ ਇਹ ਜਿਹੜਾ ਸਟੱਫ ਹੈ ਜੀ ਇਹਦਾ ਜੀ। ਇਹ ਫਸਟ ਜਿਹੜੇ ਮੈਂ ਡਿਜ਼ਾਈਨ ਤੁਹਾਨੂੰ ਦਿਖਾਏ ਨੇ ਜੀ, ਅਗਰ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਇਸ ਤੋਂ ਬਾਅਦ ਜੀ ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਦੋ ਕਲਰ ਦਿਖਾਏ ਨੇ ਜੀ, ਰੇਟ ਰਹੇਗਾ ਦਾ ਸਾਢੇ ਛੇ ਸੌ ਰੁਪਏ। ਇੱਕ ਦਿਖਾਇਆ ਜੀ ਆਫ ਵਾਈਟ ਬੇਸ ਤੇ, ਇੱਕ ਦਿਖਾਇਆ ਬਲੈਕ ਬੇਸ ਦੇ ਉੱਤੇ। ਰੇਟ ਰਹਿਣ ਵਾਲਾ ਹੈ ਜੀ ਇਹਦਾ ਸਾਢੇ ਛੇ ਸੌ ਰੁਪਏ। ਇਹ ਮੈਂ ਤੁਹਾਨੂੰ ਦਿਖਾਈ ਸੀ ਜੀ ਏਕੇ ਦੀ ਪ੍ਰਿੰਸਿਸ ਕਲੈਕਸ਼ਨ ਦਿਖਾਈ ਸੀ। ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਤਮੰਨਾ ਦੇ ਦਿਖਾਏ ਸੀ ਜੀ। ਇਹਨਾਂ ਦਾ ਰੇਟ ਰਹੇਗਾ ਜੀ ਛੇ ਸੌ ਰੁਪਏ, ਪੰਜ ਮੀਟਰ ਆਏਗਾ ਸਟੱਫ, ਕੱਪੜਾ ਜਿਹੜਾ ਆਏਗਾ ਪੰਜ ਮੀਟਰ, ਕੱਪੜੇ ਦੀ ਫੁੱਲ ਗਰੰਟੀ ਹੈ ਜੀ। ਕਾਟਨ ਹੀ ਸਟੱਫ ਆਏਗਾ, ਕਾਟਨ ਹੀ ਏਕੇ ਦਾ ਹੈ ਜੀ, ਪਿਓਰ ਕਾਟਨ, ਪਿਓਰ ਕਾਟਨ ਹੀ ਤਮੰਨਾ ਦਾ ਆਏਗਾ। ਡਿਜ਼ਾਈਨ ਦੇਖੋ ਜੀ ਤੁਸੀਂ, ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਦੇ ਵਿੱਚ। ਆਪਣੇ ਕੋਲੇ ਇਹਦੇ ਨਾਲ ਦੇ ਜੀ ਸੇਮ ਜਿਹੜੇ ਤਮੰਨਾ ਦੇ ਔਰ ਪ੍ਰਿੰਸਿਸ ਕਲੈਕਸ਼ਨ ਦੇ ਏਕੇ ਦੇ ਆਪਣੇ ਕੋਲੇ ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਦੇ ਨਾਲ ਵੀ ਸੂਟ ਨੇ ਜੀ, ਉਹ ਵੀ ਆਪਾਂ ਬਹੁਤ ਹੀ ਜਾਇਜ਼ ਰੇਟ ਤੇ ਪਾਵਾਂਗੇ ਵੀਡੀਓ। ਕੱਲ੍ਹ ਨੂੰ ਆਪਾਂ ਉਹਨਾਂ ਦੀ ਵੀਡੀਓ ਪਾਵਾਂਗੇ ਜੀ। ਅੱਜ ਆਪਾਂ ਆਲ ਓਵਰ ਸੂਟਾਂ ਦੀ ਵੀਡੀਓ ਪਾਈ ਹੈ। ਔਰ ਏਕੇ ਦੇ ਹੋਰ ਵੀ ਪ੍ਰਿੰਟ ਨੇ ਜੀ, ਅਗਰ ਤੁਸੀਂ ਹੋਰ ਪ੍ਰਿੰਟ ਵੀ ਲੈਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ। ਮੈਂ ਸਿਰਫ ਤੁਹਾਨੂੰ ਤਿੰਨ ਚਾਰ ਪ੍ਰਿੰਟ ਹੀ ਦਿਖਾਏ ਨੇ ਜੀ ਏਕੇ ਦੇ। ਇਹ ਮੈਂ ਤੁਹਾਨੂੰ ਤਮੰਨਾ ਦੇ ਦਿਖਾਏ ਸੀ ਜੀ। ਏਕੇ ਦੇ ਆਪਣੇ ਕੋਲੇ ਹੋਰ ਵੀ ਪ੍ਰਿੰਟ ਨੇ ਜੀ, ਤੁਸੀਂ ਲੈ ਸਕਦੇ ਹੋ। ਦੇਖੋ, ਅਗਰ ਤੁਸੀਂ ਇਹਨਾਂ 'ਚ ਵੀ ਲੈ ਸਕਦੇ ਹੋ ਜੀ, ਰੇਟ ਉਹੀ ਰਹੇਗਾ ਜੀ ਸਾਢੇ ਛੇ ਸੌ ਰੁਪਏ। ਇਹ ਸਾਰੇ ਏਕੇ ਦੇ ਪ੍ਰਿੰਟ ਨੇ ਜੀ।
ਔਰ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਲੇਸਿਸ ਵੀ ਅਵੇਲੇਬਲ ਨੇ ਜੀ। ਅਗਰ ਤੁਸੀਂ ਇਹਨਾਂ ਨਾਲ ਲੇਸ ਵੀ ਮੈਚ ਕਰਨਾ ਚਾਹੁੰਦੇ ਹੋ, ਔਰਗੈਂਜ਼ਾ ਦੀ ਜਾਂ ਮਿਕਸ ਕੋਈ ਵੀ ਲੇਸ ਮੈਚ ਕਰਨਾ ਚਾਹੁੰਦੇ ਹੋ, ਆਪਣੇ ਕੋਲੇ ਸਾਰੇ ਤਰ੍ਹਾਂ ਦੀ ਲੇਸ ਵੀ ਅਵੇਲੇਬਲ ਹੈ ਜੀ। ਰੇਟ ਵੀ ਆਪਾਂ ਬਹੁਤ ਹੀ ਜਾਇਜ਼ ਜਿਹਾ ਰੱਖਿਆ ਹੋਇਆ ਲੇਸ ਦਾ। ਤੁਹਾਨੂੰ ਇਹਨਾਂ ਦੇ ਵਿੱਚੋਂ ਅਗਰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ, ਤੁਸੀਂ ਮੇਰੇ ਨੰਬਰ ਤੇ ਕਾਲ ਕਰਕੇ ਜਾਂ ਫਿਰ ਮੈਸੇਜ ਕਰਕੇ, ਸਕਰੀਨਸ਼ਾਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।